ਬਠਿੰਡਾ ਦੇ ਗੁਰੂਕੁਲ ਰੋਡ, ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਦੀ ਕੋਠੀ ਦੇ ਬਾਹਰ ਆਲ ਇੰਡੀਆ ਆਂਗਣਵਾੜੀ ਵਰਕਰ ਮੁਲਾਜ਼ਮ ਯੂਨੀਅਨ ਵੱਲੋਂ ਦਿੱਤਾ ਗਿਆ ਧਰਨਾ। ਕਿਹਾ, ਲੰਬੇ ਸਮੇਂ ਤੋਂ ਨਹੀਂ ਮਿਲ ਰਹੀ ਉਹਨਾਂ ਨੂੰ ਤਨਖਾਹ। ਵੀਰਵਾਰ ਨੂੰ 12:30 ਵਜੇ ਦੇ ਲਗਭਗ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਦੀ ਕੋਠੀ ਦੇ ਬਾਹਰ ਆਂਗਣਵਾੜੀ ਮੁਲਾਜ਼ਮ ਵਰਕਰ ਯੂਨੀਅਨ ਵੱਲੋਂ ਅੱਜ ਕਾਲੀਆਂ ਚੁੰਨੀਆਂ ਲੈ ਕੇ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਕਿਹਾ ਕਿ 13 ਮਹੀਨਿਆਂ ਤੋਂ ਲਗਾਤਾਰ ਸਾਨੂੰ ਤਨਖਾਹ ਨਹੀਂ ਮਿਲੀ। ਇਸ ਨੂੰ ਲੈ ਕੇ ਉਹਨਾਂ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੋ ਰਿਹਾ ਤੇ ਅੱਜ ਉਹਨਾਂ ਵੱਲੋਂ ਇੱਕ ਸੰਕੇਤਕ ਧਰਨਾ ਦਿੱਤਾ ਜਾ ਰਿਹਾ। ਉਹਨਾਂ ਵੱਲੋਂ ਇਸ ਦੇ ਵਿੱਚ ਇੱਕ ਦਿਨ ਦਾ ਇਹ ਆਪਣਾ ਧਰਨਾ ਦਿੱਤਾ ਜਾ ਰਿਹਾ ਤੇ ਇੱਕ ਉਹਨਾਂ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ। ਅਗਰ ਸਾਡੀ ਫਿਰ ਵੀ ਤਨਖਾਹ ਨਾ ਆਈ ਤਾਂ ਉਹਨਾਂ ਵੱਲੋਂ ਜਿੱਥੇ ਚੋਣਾਂ ਦੇ ਵਿੱਚ ਉਹਨਾਂ ਦਾ ਵਿਰੋਧ ਕੀਤਾ ਜਾਵੇਗਾ, ਉੱਥੇ ਜੋ ਮੰਤਰੀ ਨੇ ਬਲਜੀਤ ਕੌਰ, ਉਹਨਾਂ ਦਾ ਵੀ ਇਹਨਾਂ ਵੱਲੋਂ ਵੀ ਆਪਣਾ ਵਿਰੋਧ ਕੀਤਾ ਜਾਵੇਗਾ। ਉਹਨਾਂ ਦੇ ਬਾਹਰ ਵੀ ਜਾ ਕੇ ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ।
हमसे टकराएगा, चूर चूर हो जाएगा। जो हमसे टकराएगा, चूर चूर हो जाएगा। नहीं चलेगी, नहीं चलेगी, नहीं चलेगी। हम भारत की नारी हैं।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮੀਤ ਕੌਰ, ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਜ਼ਿਲ੍ਹਾ ਬਠਿੰਡਾ ਦੀ ਮੈਂ ਪ੍ਰਧਾਨ ਹਾਂ ਜੀ।
ਅੱਜ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਕਿਸ ਵਜ੍ਹਾ?
ਸਰ, ਮੈਂ ਖੁਦ ਇਸ ਬਲਾਕ ਨੂੰ ਹੀ ਬਿਲੋਂਗ ਕਰਦੀ ਹਾਂ ਤੇ ਸਾਡੇ ਬਲਾਕ ਨੂੰ ਪਿਛਲੇ 13 ਮਹੀਨੇ ਤੋਂ ਮਾਨ ਭੱਤਾ ਨਹੀਂ ਮਿਲਿਆ, ਜਿਸ ਮਜਬੂਰੀ ਦੇ ਕਾਰਨ ਸਾਨੂੰ ਇਹ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ।
ਤਾਂ ਕਿੰਨੇ ਕੀ ਸੈਲਰੀ ਕਿੰਨੇ ਮਹੀਨੇ ਦੀ ਰੁਕੀ ਹੋਈ ਹੈ, ਕਿੰਨੀ ਮਹਿਲਾਵਾਂ ਹੈ ਟੋਟਲ?
ਦੇਖੋ ਜੀ, ਪੂਰੇ 8 ਬਲਾਕ ਹੈ ਜਿਹੜੇ ਐਨਜੀਓ ਦੇ ਅੰਡਰ ਚੱਲਦੇ ਆ, ਜਿਨ੍ਹਾਂ ਵਿੱਚੋਂ ਪੰਜ ਬਲਾਕ ਐਡਵਾਈਜ਼ਰੀ ਬੋਰਡ ਦੇ ਅੰਡਰ ਚੱਲਦੇ ਆ ਤੇ ਤਿੰਨ ਬਲਾਕ ਬਾਲ ਭਲਾਈ ਕੌਂਸਲ ਦੇ ਅੰਡਰ ਚੱਲਦੇ ਆ। ਸਾਡਾ ਬਲਾਕ ਜਿਹੜਾ ਬਾਲ ਭਲਾਈ ਕੌਂਸਲ ਦੇ ਅੰਡਰ ਹੈ। ਪਿਛਲੇ ਜਿਹੜੇ ਪੰਜ ਬਲਾਕਾਂ ਨੂੰ 7 ਮਹੀਨੇ ਤੋਂ ਮਾਨ ਭੱਤਾ ਨਹੀਂ ਮਿਲਿਆ ਤੇ ਸਾਨੂੰ 13 ਮਹੀਨੇ ਤੋਂ ਮਾਨ ਭੱਤਾ ਨਹੀਂ ਮਿਲਿਆ, ਜਿਸ ਮਜਬੂਰੀ ਕਾਰਨ ਅਸੀਂ ਇੱਥੇ ਪਹੁੰਚੇ ਹਾਂ। ਤਾਂ ਹਰ ਬਲਾਕ ਦੇ ਵਿੱਚ ਲਗਭਗ 400-500 ਮੈਂਬਰ ਹੈ। ਸਾਡਾ ਬਲਾਕ ਸਭ ਤੋਂ ਵੱਡਾ ਹੈ। ਸਾਡੇ ਬਲਾਕ 'ਚ 850 ਮੈਂਬਰ ਹੈ ਜੀ, ਜਿਹਨੂੰ ਮਾਨ ਭੱਤਾ ਨਹੀਂ ਮਿਲਿਆ।
ਕੀ ਮੰਗ ਕੀ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡਾ ਰੁਕਿਆ ਮਾਨ ਭੱਤਾ ਰਿਲੀਜ਼ ਕੀਤਾ ਜਾਵੇ, ਸਾਨੂੰ ਮੁੱਖ ਵਿਭਾਗ ਵਿੱਚ ਸ਼ਾਮਲ ਕੀਤਾ ਜਾਵੇ ਤੇ ਤਾਂ ਜੋ ਸਾਨੂੰ ਦੂਜੇ ਬਲਾਕਾਂ ਦੀ ਤਰ੍ਹਾਂ ਮਾਨ ਭੱਤਾ ਮਿਲੇ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਗਿੱਲ ਸਾਹਿਬ ਦੇ, ਐਮਐਲਏ ਸਾਹਿਬ ਦੇ ਬਾਹਰ ਧਰਨਾ ਲਾਇਆ ਹੈਗਾ ਆਂਗਣਵਾੜੀ ਯੂਨੀਅਨ ਤਰਫੋਂ, ਕੀ ਤੁਹਾਡੀ ਮੰਗ ਹੈ, ਕੀ ਕਹਿਣਾ ਬਾਰੇ?
ਮੰਗਾਂ ਸਾਡੀਆਂ ਬਹੁਤੀਆਂ ਨਹੀਂ ਹੈਗੀਆਂ, ਕੋਈ ਕੰਮ ਕਰਕੇ ਤਨਖਾਹ ਮੰਗ ਰਹੇ ਆ, ਜਿਹੜੇ 14-14 ਮਹੀਨੇ ਹੋ ਗਏ ਇਹ ਸਰਕਾਰ ਤਨਖਾਹ ਨਹੀਂ ਦੇ ਰਹੀ। 2 ਸਾਲ ਹੋ ਗਏ ਸਰਕਾਰ ਆਈ ਨੂੰ। ਜਿਹੜੇ ਇਸ ਤੋਂ ਪਹਿਲਾਂ ਵੀ ਤਨਖਾਹਾਂ ਨਿਕਲੀਆਂ ਨਾ, ਧਰਨਾ ਲਾ ਕੇ ਟੋਕਨ ਅਮਾਉਂਟ ਦੇ ਦਿੰਦੇ ਆ, ਕਦੇ 2 ਮਹੀਨਿਆਂ ਦੀ ਤਨਖਾਹ ਦੇਤੀ, ਕਦੇ ਚਾਰਾਂ ਦੀ। ਵੀ ਐਡੀ ਫੇਲ ਸਰਕਾਰ ਹੈ, ਐਡੀ ਨਿਕੰਮੀ ਸਰਕਾਰ ਹੈ ਵੀ ਗੱਲਾਂ ਤਾਂ ਹੋਰ ਕੀਤੀਆਂ ਸੀ ਇਹਨਾਂ ਨੇ। ਬੀਬੀਆਂ ਨੂੰ ਕਿਹਾ 1000 ਰੁਪਈਆ ਦੇਵਾਂਗੇ, ਆਂਗਣਵਾੜੀ ਵਰਕਰਾਂ ਨੂੰ ਕਿਹਾ ਤੁਹਾਡਾ ਮਾਣ ਭੱਤਾ ਦੁੱਗਣਾ ਕਰਾਂਗੇ। ਅੱਜ ਲੋਕ ਜਿਹੜੇ ਹੈਗੇ ਆ ਮੁਲਾਜ਼ਮ ਤਨਖਾਹ ਤੋਂ ਵੀ ਬੈਠੇ ਆ, ਇਹਨਾਂ ਨੇ ਤੌਬਾ ਤੌਬਾ ਕਰਾਈ ਪਈ ਹੈ ਲੋਕਾਂ ਦੀ। ਤੇ ਜੇ ਤੁਸੀਂ ਕੰਮ ਕਰਕੇ ਉਹਨਾਂ ਨੂੰ ਤਨਖਾਹ ਵੀ ਨਹੀਂ ਦੇ ਪਾ ਰਹੇ ਤੇ ਸਰਕਾਰ ਚਲਾਉਣ ਦਾ ਕੀ ਅਧਿਕਾਰ ਹੈ ਤੁਹਾਨੂੰ?
ਤੇ ਫਿਰ ਅੱਜ ਤੁਸੀਂ ਕਾਲੇ ਚੁੰਨੀ ਵੀ ਪਾਈਆਂ ਜੀ?
ਹਾਂ, ਕਾਲੀਆਂ ਚੁੰਨੀਆਂ ਲੈ ਕੇ ਆਏ ਹੋਏ ਆ, ਰੋਸ ਪ੍ਰਦਰਸ਼ਨ ਕਰ ਰਹੇ ਆ, ਤਨਖਾਹਾਂ ਮੰਗ ਰਹੇ ਆ। ਬੇਸਿਕ ਨੀਡ ਆ ਜਿਹੜਾ ਇਹਨਾਂ ਦੀ ਬੇਸਿਕ ਜ਼ਿੰਮੇਵਾਰੀ ਹੈ, ਕੋਈ ਬੰਦਾ 30 ਦਿਨ ਕੰਮ ਕਰਦਾ, ਉਹਨੂੰ 2 ਤਰੀਕ ਤੱਕ ਤਨਖਾਹ ਮਿਲਣੀ ਚਾਹੀਦੀ ਹੈ, ਠੀਕ ਹੈ। ਇਹਨਾਂ ਦੇ ਖਾਤੇ 'ਚ ਤਾਂ ਆ ਹੀ ਜਾਂਦੀ ਹੋਣੀ ਹੈ 2 ਤਰੀਕ ਤੱਕ ਤਨਖਾਹ। ਇਹਨਾਂ 70,000 ਕਰੋੜ ਰੁਪਏ ਇਹਨਾਂ ਨੇ ਪੰਜਾਬ ਦੇ ਸਿਰ ਚੜਾਤਾ, ਠੀਕ ਹੈ। ਉਹ ਕਾਹਦੇ ਲਈ ਚੜਾਤਾ? ਉਹ ਕਿੱਥੇ ਖਾ ਗਏ? ਆਪ ਤਾਂ ਇਹਨਾਂ ਨੇ ਲੁੱਟ ਮਚਾਈ ਹੋਈ ਹੈ, ਲੋਕਾਂ ਦੇ ਇਹਨਾਂ ਨੇ ਢਿੱਡ ਧੋਤੇ।
ਅੱਛਾ, ਫਿਰ ਤੁਹਾਨੂੰ ਐਮਐਲਏ ਸਾਹਿਬ ਮਿਲੇ ਜੀ ਅੱਜ?
ਬਿਲਕੁਲ ਨਹੀਂ ਮਿਲੇ ਹੈਗੇ, ਉਹ ਤਾਂ ਹੈ ਹੀ ਨਹੀਂ ਗੇ, ਕਹਿੰਦੇ ਉਹ ਤਾਂ ਹੈ ਨਹੀਂ ਗੇ ਇੱਥੇ, ਕਿਤੇ ਮੀਟਿੰਗ ਤੇ ਗਏ ਹੋਏ ਆ।
ਤੇ ਫਿਰ ਇਹੀ ਚੱਲਦਾ ਰਹੂ ਧਰਨਾ?
ਮੰਗ ਪੱਤਰ ਦਿੰਨੇ ਆ, ਉਹ ਕਹਿੰਦੇ ਵੀ ਉਹਨਾਂ ਦੇ ਪੀਏ ਜਿਹੜਾ ਮੰਗ ਪੱਤਰ ਲੈਣਗੇ ਤੇ ਮੰਗ ਪੱਤਰ ਦਿੰਨੇ ਆ। ਧਰਨਾ ਤਾਂ ਹੁਣ ਇਸ ਤੋਂ ਬਾਅਦ ਮੰਤਰੀ ਦੇ ਲਾਵਾਂਗੇ ਅਸੀਂ, ਜਿਹੜਾ ਅਗਲਾ ਪ੍ਰੋਗਰਾਮ।
ਕਿਹੜੇ ਮੰਤਰੀ ਦੇ?
ਕੈਬਨਿਟ ਮੰਤਰੀ ਜਿਹੜੇ ਸਾਡੇ ਡਿਪਾਰਟਮੈਂਟ ਦੀ ਬਲਜੀਤ ਕੌਰ।
ਅੱਛਾ ਜੀ, ਆਪਾਂ ਗੱਲ ਕਰੀਏ ਕਿੰਨੇ ਕੁ ਤੁਹਾਡੇ ਨਾਲ ਪਰਿਵਾਰ ਜੁੜੇ ਹੋਏ ਆ ਆਂਗਣਵਾੜੀ, ਕਿੰਨੇ ਕੁ ਹੈਗੇ ਜੀ ਮੁਲਾਜ਼ਮ, ਤਨਖਾਹ ਨਹੀਂ ਮਿਲੀ?
ਆਂਗਣਵਾੜੀ ਤਾਂ ਪੰਜਾਬ ਦੇ ਵਿੱਚ 54,000 ਆਂਗਣਵਾੜੀ ਵਰਕਰ ਹੈਲਪਰ ਕੰਮ ਕਰਦੇ ਹੈਗੇ ਆ। ਜਿਹੜਾ ਹੁਣ ਇਹ ਬਠਿੰਡੇ ਦੇ ਵਿੱਚ ਹੈਗੀਆਂ, ਇਹ ਘੱਟ ਤੋਂ ਘੱਟ ਵੀ 775 ਆਂਗਣਵਾੜੀ ਵਰਕਰ ਹੈਲਪਰ ਆ ਜਿਹੜੀਆਂ ਕੰਮ ਕਰਦੀਆਂ। ਤੇ ਪਰਿਵਾਰ ਤਾਂ ਤੁਸੀਂ ਦੇਖ ਲਓ ਹਰ ਇੱਕ ਦੇ ਨਾਲ ਕਿੰਨੇ ਪਰਿਵਾਰ ਹੁੰਦੇ ਆ, ਪਰ ਇਹਨਾਂ ਨੂੰ ਪਰਿਵਾਰਾਂ ਦੀ ਪਰਵਾਹ ਕੋਈ ਨਹੀਂ। ਇਹਨਾਂ ਦਾ ਤਾਂ ਦਾਅ ਲੱਗਿਆ ਨਾ, ਇੱਕ ਵਾਰੀ ਵੋਟਾਂ ਲੈ ਲਈਆਂ, ਅਗਲੇ ਤਾਂ ਹੁਣ ਮਹਾਰਾਜੇ ਬਣ ਕੇ ਬੈਠੇ ਹੋਏ ਆ।
ਅੱਛਾ, ਜਿਸ ਤਰ੍ਹਾਂ ਤੁਹਾਡੀ ਨਹੀਂ ਤਨਖਾਹਾਂ ਆਉਂਦੀਆਂ, ਅੱਗੇ ਵੋਟਾਂ ਵੀ ਆ ਰਹੀਆਂ ਹੈਗੀਆਂ, ਕਿ ਫਿਰ ਤੁਸੀਂ ਵੋਟਾਂ ਪਾਓਗੇ ਜੋ ਵੀ ਤੁਹਾਡੇ ਕੋਲ ਉਮੀਦਵਾਰ ਆਊਗਾ?
ਵੇ ਤਾਂ ਤੁਹਾਨੂੰ ਸਵਾਲ ਹੀ ਨਹੀਂ ਪੁੱਛਣਾ ਚਾਹੀਦਾ ਵੀ ਜੇ ਝਾੜੂ ਵਾਲੇ ਆਉਣਗੇ ਤੇ ਕਿਸੇ ਨੂੰ ਕੰਮ ਬਦਲੇ ਤਨਖਾਹ ਨਹੀਂ ਦੇਣਗੇ ਤਾਂ ਫਿਰ ਵੀ ਵੋਟ, ਫਿਰ ਕਿਹੜੇ ਮੂੰਹ ਨਾਲ ਵੋਟ ਮੰਗਣਗੇ ਦੱਸੋ? ਇਹ ਤਾਂ ਮੰਗ ਹੀ ਨਹੀਂ ਸਕਦੇਗੇ।
ਨਹੀਂ, ਹੋਰ ਉਮੀਦਵਾਰ ਨੂੰ ਪਾਓਗੇ ਫਿਰ?
ਤੇ ਹੋਰ ਨੂੰ ਤਾਂ ਪਾਵਾਂਗੇ, ਅਸੀਂ ਕਿਹੜਾ ਨਕਸਲਾਈਟ ਆ ਵੀ ਅਸੀਂ ਵੋਟਾਂ ਦਾ ਬਾਈਕਾਟ ਕੀਤਾ ਹੋਇਆ।
ਨਹੀਂ, ਫਿਰ ਇਹ ਮੰਗਾਂ ਤਾਂ ਮੰਨਣੀ ਚਾਹੀਦੀ ਨਾ ਤੁਹਾਡੀਆਂ।
ਉਹ ਅਸੀਂ ਤਾਂ ਕਹਿੰਦੇ ਵੀ ਮੰਨਣੀਆਂ ਚਾਹੀਦੀਆਂ, ਇਹ ਤਾਂ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਨਾ। ਅਸੀਂ ਤਾਂ ਕਹਿੰਦੇ ਹਾਂ ਕਿਉਂ ਇਦਾਂ ਦੇ ਹਾਲਾਤ ਬਣਾਏ ਇਹਨਾਂ ਨੇ? ਕਿਉਂ ਨਹੀਂ ਵੋਟਾਂ ਦੇ ਦਿਨ ਹੋਣ ਲੋਕ ਫਿਰ ਵੀ ਧਰਨੇ ਕਰਦੇ ਹੋਣ, ਤੇ ਫਿਰ ਇਹਦਾ ਮਤਲਬ ਤਾਂ ਡਰ ਨਹੀਂ ਹੈਗਾ ਨਾ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਇਹਨਾਂ ਨੂੰ ਇਹ ਲੱਗ ਗਿਆ ਪਤਾ ਵੀ ਅਸੀਂ ਇੱਕ ਵਾਰੀ ਝੂਠ ਤੂਫਾਨ ਮਾਰ ਲਏ, ਸਾਡਾ ਲੱਗ ਗਿਆ ਦਾਅ, ਹੁਣ ਸਰਕਾਰ ਸਾਡੀ ਆਉਣੀ ਨਹੀਂ। ਲੋਕਾਂ ਨੂੰ ਤਾਂ ਇਹਨਾਂ ਨੇ ਤਰਸਾਇਆ, ਰਾਸ਼ਨ ਤੋਂ ਜਨਤਾ ਤਰਸੀ ਜਾਂਦੀ ਹੈ, ਸ਼ਗਨ ਸਕੀਮ ਤੋਂ ਕੁੜੀਆਂ ਬੈਠੀਆਂ ਹੈਗੀਆਂ, ਬੱਚਿਆਂ ਦੀਆਂ ਫੀਸਾਂ ਨਹੀਂ ਭਰੀਆਂ ਜਾ ਰਹੀਆਂ, ਬਿਜਲੀ ਦੇ ਬਿੱਲ ਜਿਹੜੇ ਕਹਿੰਦੇ ਮਾਫ ਐਡੇ ਐਡੇ ਆ ਗਏ ਲੋਕਾਂ ਨੂੰ, ਤਾਂ ਇਹਨਾਂ ਦਾ ਹੁਣ ਕੋਈ ਧਿਆਨ ਨਹੀਂ। ਇਹ ਤਾਂ ਸਿਰਫ ਆਪਦੀਆਂ ਤਿਜੋਰੀਆਂ ਭਰਨ ਤੇ ਲੱਗੇ ਹੋਏ ਆ, ਕਿਉਂਕਿ ਹੁਣ ਦਾਅ ਲੱਗਿਆ, ਇਹ ਤੋਂ ਬਾਅਦ ਲੱਗਣਾ ਨਹੀਂ।
ਮੈਡਮ, ਜਿਸ ਤਰ੍ਹਾਂ ਚੋਣ ਜਾਬਤਾ ਲੱਗ ਗਿਆ, ਤੁਸੀਂ ਐਮਐਲਏ ਕੋਠੀ ਬਾਹਰ ਆਏ ਹੈਗੇ ਹੋ, ਇਹ ਤੁਹਾਨੂੰ ਇਹ ਨਹੀਂ ਕਹਿਣਗੇ ਵੀ ਮੈਂ ਹੁਣ ਕੁਛ ਨਹੀਂ ਕਰਦਾ, ਚੋਣ ਜਾਬਤੇ ਲੱਗ, ਨਾ ਕੋਈ ਐਲਾਨ ਕਰ ਸਕਦਾ, ਨਾ ਉਹ ਇਹ ਫੰਡ ਦੇ ਸਕਦੇ ਆ?
ਨਹੀਂ ਨਹੀਂ, ਐਲਾਨ ਨੂੰ ਕਿਹੜਾ ਅਸੀਂ ਕੁਛ ਨਵਾਂ ਮੰਗ ਰਹੇ ਹਾਂ? ਕੰਮ ਕਰਕੇ ਤਨਖਾਹ ਮੰਗ ਰਹੇ ਹਾਂ, ਹੋਰ ਕੀ ਹੈ ਦੱਸੋ? 14 ਮਹੀਨੇ ਹੋ ਗਏ ਤਨਖਾਹ ਨਹੀਂ ਦਿੱਤੀ।
ਚੁੱਲ੍ਹਾ ਠੰਡਾ ਪਿਆ ਜੀ ਫਿਰ ਜੀ ਸਾਰਿਆਂ ਦਾ ਪਰਿਵਾਰ ਦਾ।
ਚੁੱਲ੍ਹਾ ਲੋਕੀ ਰਾਸ਼ਨ ਉਧਾਰ ਦੇਣੋਂ ਹਟ ਗਏ, ਦੁਕਾਨਾਂ ਵਾਲੇ ਕਹਿੰਦੇ ਕੀ ਗਰੰਟੀ ਹੈ ਵੀ ਤੁਹਾਨੂੰ ਸਰਕਾਰ ਤਨਖਾਹ ਦੇਊਗੀ? ਜੇ ਸਵਾ ਸਾਲ ਨਹੀਂ ਦਿੱਤੀ ਤਾਂ ਫਿਰ ਕੀ ਗਰੰਟੀ ਹੈ ਦੱਸੋ?